ਸ਼ਾਮ ਦਾ 9 ਵਜੇ ਦਾ ਟਾਈਮ ਸੀ ਤੇ ਬਾਈ ਜੀ ਸਾਡੇ ਕੋਲ ਆਏ ਤੇ ਬਾਈ ਜੀ ਨੇ ਮੈਨੂੰ ਰਿਕੁਐਸਟ ਕੀਤੀ ਕਿ ਮੇਰੇ ਮਾਤਾ ਜੀ ਗਿਰ ਗਏ ਨੇ ਤੇ ਸਾਡੇ ਸੈਂਟਰ ਤੇ ਆਏ। ਬਾਈ ਜੀ ਕਹਿੰਦੇ ਬਈ ਮੇਰੇ ਕੋਲ ਲਿਆਉਣ ਨੂੰ ਸਾਧਨ ਨਹੀਂ ਹੈ ਮਾਤਾ ਜੀ ਨੂੰ, ਤੇ ਤੁਸੀਂ ਕਿਰਪਾ ਕਰਕੇ ਸਾਡੇ ਘਰ ਆ ਕੇ ਮਾਤਾ ਜੀ ਦਾ ਇਲਾਜ ਕਰੋ। ਤੇ ਮੈਂ ਆਪਣੀ ਟੀਮ ਦੇ ਨਾਲ ਮਾਤਾ ਜੀ ਦੇ ਘਰ ਗਿਆ ਤੇ ਜਾ ਕੇ ਜਦ ਦੇਖਿਆ ਤਾਂ ਮਾਤਾ ਜੀ ਦਾ ਚੂਲਾ ਨਿਕਲ ਗਿਆ ਸੀ ਤੇ ਮੇਰੇ ਦੁਆਰਾ ਮਾਤਾ ਜੀ ਦਾ ਇਲਾਜ ਕੀਤਾ ਗਿਆ ਤੇ ਚੂਲੇ ਨੂੰ ਸੈੱਟ ਕੀਤਾ ਗਿਆ। ਚੂਲਾ ਚੜਾਉਣ ਦੇ ਉਪਰੰਤ ਹੀ ਮਾਤਾ ਜੀ ਦਾ ਦਰਦ ਬੰਦ ਹੋ ਗਿਆ ਤੇ ਚੂਲਾ ਚੜਾ ਕੇ ਅਸੀਂ ਮਾਤਾ ਜੀ ਦੇ ਚੂਲੇ ਦੇ ਉੱਤੇ ਟੇਪ ਰੋਲ ਕੀਤਾ ਚੰਗੀ ਤਰ੍ਹਾਂ। ਟੇਪ ਕਰਨ ਤੋਂ ਬਾਅਦ ਮਾਤਾ ਜੀ ਨੂੰ ਕਾਫੀ ਹੱਦ ਤੱਕ ਰਾਹਤ ਮਹਿਸੂਸ ਹੋਈ ਤੇ ਲੱਤ ਵੀ ਮਾਤਾ ਦੀ ਸਿੱਧੀ ਹੋ ਰਹੀ ਸੀ। ਪਹਿਲਾਂ ਬਹੁਤ ਜ਼ਿਆਦਾ ਤਕਲੀਫ ਆ ਰਹੀ ਸੀ। ਤੇ ਟੇਪ ਰੋਲ ਲਾਉਣ ਤੋਂ ਕੁਝ ਸਮਾਂ ਬਾਅਦ ਹੀ ਮਾਤਾ ਜੀ ਨੇ ਸਾਡਾ ਧੰਨਵਾਦ ਕੀਤਾ ਤੇ ਮਾਤਾ ਜੀ ਨੇ ਕਿਹਾ ਵੀ ਤੁਸੀਂ ਸਾਡੇ ਘਰ ਆਏ, ਬਹੁਤ ਮਿਹਰਬਾਨੀ ਡਾਕਟਰ ਸਾਹਿਬ। ਤੇ ਮੈਂ ਕਿਹਾ ਕੋਈ ਗੱਲ ਨਹੀਂ ਮਾਤਾ ਜੀ, ਇਹ ਤਾਂ ਸਾਡਾ ਫਰਜ਼ ਸੀ। ਫਿਰ ਮਾਤਾ ਜੀ ਦੇ ਮੈਂ ਚੂਲੇ ਦੇ ਨੀਚੇ ਸਪੋਰਟ ਲਾਈ ਤੇ ਸਾਰੀ ਫੈਮਿਲੀ ਨੂੰ ਸਮਝਾਇਆ ਕਿ ਇਹਨਾਂ ਦਾ ਬਹੁਤ ਧਿਆਨ ਰੱਖਣਾ ਹੈ, ਥੋੜੇ ਦਿਨ ਇਹਨਾਂ ਨੂੰ ਜ਼ਿਆਦਾ ਤੋਰਾ ਫੇਰਾ ਨਹੀਂ ਕਰਨ ਦੇਣਾ ਤੇ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਦੀ ਦੇਖਭਾਲ ਕਰਨੀ ਹੈ ਤੇ ਕੁਝ ਦਿਨਾਂ ਦੇ ਵਿੱਚ ਠੀਕ ਹੋ ਜਾਏਗਾ। ਤੇ ਸਾਰੀ ਫੈਮਿਲੀ ਨੇ ਸਾਡਾ ਧੰਨਵਾਦ ਕੀਤਾ।